ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ,
ਸੋ ਗੁਰਸਿੱਖੋ, ਜਿਹੜੀ ਮਾਇਆ ਹੈ, ਇਹਦੀ ਮਾਇਆ ਮੋਹਣੀ ਜਿਹੜੀ ਹੈ, ਇਹਦੀ ਇਹੀ ਜੀ ਮਮਤਾ ਹੈ।
ਜਿਨ ਵਿਣ ਦੰਤਾ ਜਗ ਖਾਇਆ।
ਜਿਸ ਪ੍ਰਕਾਰ ਸਾਧ ਦੰਦਾਂ ਦੇ ਨਾਲ ਕੋਈ ਚੀਜ਼ ਨਿਗਲੇ ਤੇ ਦੰਦਾਂ ਤੋਂ ਬਗੈਰ ਹੀ ਅੰਦਰ ਲੰਘਾ ਲਵੇ, ਐਵੇਂ ਮਾਇਆ ਜਿਹੜੀ ਹੈ ਮੋਹਣੀ, ਸਾਰਿਆਂ ਨੂੰ ਮੋਹਿਤ ਕਰਨ ਵਾਲੀ, ਇਸ ਦੇ ਦੰਦ ਨੇਗੇ ਸ਼ਬਦ ਸਪਰਸ਼ ਰੂਪ ਰਸ ਗੰਧ ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਤੋਂ ਬਗੈਰ ਜਿਹੜੀ ਮਮਤਾ ਲਾਤੀ ਹੈ ਨਾ ਮਾਇਆ ਨਾਲ ਆਪਦੀ ਮੇਰ, ਇਹ ਬਿਨਾਂ ਦੰਦੋਂ ਸਾਬਤ ਹੀ ਨਿਕਲ ਗਈ ਸਾਰੇ ਜਗਤ ਨੂੰ, ਇਉਂ ਖਾ ਲਿਆ, ਨਾਸ਼ ਕੀਤਾ ਹੈ।
ਮਨ ਮੁਖ ਖਾਧੇ,
ਕਾਮ ਕ੍ਰੋਧ ਨਾਲ ਤਾਂ ਮਾਰਿਆਂ ਦਾ ਪਤਾ ਲੱਗ ਜਾਂਦਾ ਹੈ, ਸ਼ਬਦ ਸਪਰਸ਼ ਮਾਰਿਆ ਪਤਾ ਲੱਗਦਾ। ਇਹ ਮਮਤਾ ਰੂਪੀ ਬਿਨਾਂ ਦੰਦਾਂ ਤੋਂ ਨਿਕਲ ਗਈ ਹੈ ਸਾਰਿਆਂ ਨੂੰ ਮਮਤਾ ਦੇ ਨਾਲ ਹੀ।
ਮਨ ਮੁਖ ਖਾਧੇ ਗੁਰਮੁਖ ਉਬਰੇ।
ਫਿਰ ਮਹਾਰਾਜ ਸਾਰਾ ਹੀ ਸੰਸਾਰ ਖਾ ਲਿਆ। ਮਹਾਰਾਜ ਕਹਿੰਦੇ ਜਿਹਨਾਂ ਮਨ ਨੂੰ ਮੁਖੀ ਕੀਤਾ ਹੋਇਆ ਉਹ ਖਾ ਲਏ ਹੈ, ਜਿਹੜੇ ਗੁਰਮੁਖ ਹੈ, ਗੁਰਾਂ ਦੀ ਸਿੱਖਿਆ ਨੂੰ ਮੰਨਣ ਵਾਲੇ, ਉਹ ਬਚ ਗਏ ਹਨ।
ਜਿਨੀ ਸੱਚ ਨਾਮ ਚਿਤ ਲਾਇਆ,
ਗੁਰਮੁਖ ਕੌਣ ਹੈ? ਜਿਹਨਾਂ ਨੇ ਸੱਚੇ ਨਾਮ ਵਿੱਚ ਚਿੱਤ ਨੂੰ ਲਾਉਣਾ ਕੀਤਾ ਹੈ।
ਦਿਨ ਨਾਵੈ ਜਗ ਕਮਲਾ ਫਿਰੈ।
ਸਾਧ ਸੰਗਤ ਜੀ, ਜੇ ਪਾਗਲਖਾਨੇ ਜਾਈਏ, ਕਈ ਪਾਗਲ ਹੱਸੀ ਜਾਂਦੇ ਹੈ, ਕਈ ਰੋਈ ਜਾਂਦੇ ਹੈ ਅਤੇ ਕਈ ਝੂਰਦੇ ਹੀ ਰਹਿੰਦੇ ਹਨ, ਕਈ ਵੇਖੀ ਜਾਂਦੇ ਹੈ, ਕਈ ਨੀਵੀਆਂ ਪਾ ਕੇ ਬੈਠੇ ਰਹਿੰਦੇ ਆ, ਅਨੇਕ ਤਰ੍ਹਾਂ ਦੇ ਪਾਗਲ ਹੈ। ਜੇ ਪਾਗਲਾਂ ਨੂੰ ਜਾ ਕੇ ਪੁੱਛੀਏ ਵੀ ਤੁਸੀਂ ਕਮਲੇ ਹੋ, ਉਹ ਕਹਿੰਦੇ ਅਸੀਂ ਕਿਉਂ ਕਮਲੇ, ਤੂੰ ਕਮਲਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਪਾਗਲ ਜਿਹੜੇ ਹੈ ਆਪਦੇ ਕਮਲੇ ਨੂੰ ਮੰਨਦੇ ਨਹੀਂ ਹਨ। ਮਹਾਰਾਜ ਕਹਿੰਦੇ ਨਾਮ ਜਪੇ ਤੋਂ ਬਗੈਰ ਸਾਰਾ ਜਗਤ ਕਮਲਾ ਹੀ ਇਸ ਪ੍ਰਕਾਰ ਤੁਰਿਆ ਫਿਰਦਾ ਹੈ।
ਗੁਰਮੁਖ ਨਜ਼ਰੀ ਆਇਆ,
ਜਿਹੜੇ ਸਿਆਣੇ ਕੌਣ ਹੈ? ਗੁਰਮੁਖ, ਜਿਨ੍ਹਾਂ ਨੇ ਸ਼ਬਦ ਨੂੰ ਕਮਾਇਆ, ਉਹਨਾਂ ਦੀ ਨਿਗਾਹ ਚ ਆਇਆ। ਪਾਗਲ ਆਪ ਨੂੰ ਪਾਗਲ ਨਹੀਂ ਮੰਨਦੇ, ਉਹ ਆਪ ਦੂਜਿਆਂ ਨੂੰ ਪਾਗਲ ਮੰਨਦੇ ਹੈ। ਕਿਉਂ ਇਸ ਪ੍ਰਕਾਰ ਹੈ ਤਾਂ ਕਮਲਾ ਹੀ ਸਾਰਾ ਸੰਸਾਰ ਤੁਰਿਆ ਫਿਰਦਾ, ਪਰ ਗੁਰਮੁਖਾਂ ਦੀ ਦ੍ਰਿਸ਼ਟੀ ਚ ਆਇਆ, ਇਹਨਾਂ ਨੂੰ ਪਾਗਲਪੁਣਾ ਚੜਿਆ ਹੋਇਆ ਇਹ।
ਧੰਦਾ ਕਰਤਿਆ ਨਿਹਫਲ ਜਨਮ ਗਵਾਇਆ।
ਇਹਨਾਂ ਦਾ ਪਾਗਲਪੁਣਾ ਸੁਣੋ, ਕਹਿੰਦੇ ਧੰਦਾ ਕਰਦਿਆਂ ਹੋਇਆਂ ਢਾਹ ਜਾਣ ਵਾਲੇ ਪਦਾਰਥਾਂ ਦਾ ਜਨਮ ਸਾਰਾ ਨਿਸਫਲ ਹੈ ਜਾਂ ਅਮੋਲ ਗਵਾ ਲਿਆ।
ਸੁਖ ਦਾਤਾ ਮਨ ਨਾ ਵਸਾਇਆ,
ਸਾਰਿਆਂ ਸੁੱਖਾਂ ਦਾ ਦਾਤਾ ਜੋ ਵਾਹਿਗੁਰੂ ਹੈ, ਉਹਨੂੰ ਮਨ ਚ ਵਸਾਇਆ ਹੀ ਨਹੀਂ ਕਦੇ ਵੀ। ਐਦੂ ਪਰੇ ਹੋਰ ਕਮਲ ਕੀ ਹੈ?
ਨਾਨਕ ਨਾਮ ਤਿਨਾ ਕਉ ਮਿਲਿਆ,
ਸਤਿਗੁਰੂ ਜੀ ਕਹਿੰਦੇ ਨਾਮ ਪਰਮੇਸ਼ਰ ਦਾ ਉਹਨਾਂ ਨੂੰ ਮਿਲਿਆ ਹੈ ਜਿਨ੍ਹਾਂ ਨੂੰ ਭਾਈ ਧੁਰ ਨਿਸ਼ਕਾਮ ਕਰਮ ਕੀਤੇ ਹੈ, ਪਰਮੇਸ਼ਰ ਨੂੰ ਪ੍ਰੇਰੇ ਹੋਏ ਨੇ ਕਰਮਾਂ ਦੇ ਨੇ, ਧੁਰੋਂ ਲੇਖ ਪਾਤਾ ਕਿ ਇਸ ਜਨਮ ਵਿੱਚ ਇਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ, ਨਾਮ ਮਿਲੇਗਾ।
ਜਿਨ ਕਉ ਧੁਰ ਲਿਖ ਪਾਇਆ।
ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ।
ਇਹ ਭਾਈ ਘਰ ਪਰਮੇਸ਼ਰ ਦਾ ਸਾਧ ਸੰਗਤ ਹੈ। ਸਾਧ ਸੰਗਤ ਰੂਪੀ ਅੰਮ੍ਰਿਤ ਘਰ ਵਿੱਚ ਅੰਮ੍ਰਿਤ ਨਾਮ ਲਵਾਲਾ ਭਰਪੂਰ ਹੈ।
ਮਨ ਮੁਖਾ ਸਾਧ ਨਾ ਆ ਪਾਇਆ,
ਮਨ ਘਰ ਅੰਤःਕਰਨ ਦੇ ਅੰਦਰ ਵੀ ਅੰਮ੍ਰਿਤ ਨਾਮ ਲਵਾਲਾ ਭਰਿਆ ਹੋਇਆ ਸਾਰਿਆਂ ਦੇ।
ਮਨ ਮੁਖਾ ਸਾਧ ਨਾ ਪਾਇਆ।
ਮਨਮੁਖਾਂ ਨੇ ਉਹ ਸਵਾਦ ਨੂੰ ਪਾਇਆ ਹੀ ਨਹੀਂ, ਰਸ ਨੂੰ ਨਾਮ ਦੇ ਨਹੀਂ ਪਾਇਆ, ਵਿਸ਼ਿਆਂ ਵਿੱਚ ਹੀ ਲੱਗ ਰਹੇ ਹਰ ਵਕਤ।
ਜਿਉ ਕਸਤੂਰੀ ਮਿਰਗ ਨਾ ਜਾਣੈ,
ਜਿਵੇਂ ਕਸਤੂਰੀ ਵਾਲੇ ਹਰਨ ਹੇਮਕੁੰਟ ਵੱਲ ਹੁੰਦੇ ਐ, ਉਹਨਾਂ ਹੇਮਕੁੰਟ ਵਾਲੇ ਜਿਹੜੇ ਹਰਨ ਉਹਨਾਂ ਦੀ ਨਾਭੀਆਂ ਬੜੀਆਂ ਭਾਰੀਆਂ ਚੌੜੀਆਂ ਹੁੰਦੀਆਂ, ਉਹ ਕਸਤੂਰੀ ਦੀ ਮਹਿਕ ਜਦੋਂ ਆਉਂਦੇ ਐ ਉਸ ਵੇਲੇ ਉਹ ਭੱਜੇ ਐ, ਭੱਜਦੇ ਐ, ਝਾੜੀਆਂ ਨੂੰ ਜਾ ਕੇ ਸੁੰਘਦੇ ਫਿਰਦੇ ਐ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜਿਉ ਕਸਤੂਰੀ ਮਿਰਗ ਨਾ ਜਾਣੈ।
ਇਹ ਜਿਹੜੇ ਮਿਰਗ ਹੈ ਕਸਤੂਰੀ ਨੂੰ ਜਿਵੇਂ ਜਾਣਦੇ ਨਹੀਂ ਹਨ,
ਭ੍ਰਮ ਦਾ ਭਰਮ ਭੁਲਾਇਆ,
ਭਰਮ ਦੇ ਹੋਏ ਭਰਮ ਚ ਝਾੜੀਆਂ ਨੂੰ ਭਰਮ ਭਰਮਿਓ ਝਾਰਗ ਹੈ, ਝਾੜਾਂ ਨੂੰ ਜਾ ਕੇ ਸੁੰਘਣ ਲੱਗ ਜਾਂਦੇ ਹੈ। ਜਦੋਂ ਪਿੱਛੋਂ ਹਵਾ ਆਵੇ ਤੇ ਝਾੜੀਆਂ ਹੀ ਮੂੰਹ ਦੇ ਕੇ ਖੜ ਜਾਣ, ਉਹ ਖੁਸ਼ਬੂ ਕਹਿੰਦੇ ਖਾਨੀ ਝਾੜੀਆਂ 'ਚ ਸਾਨੂੰ ਆਉਂਦੀ ਹੈ। ਇਸੇ ਪ੍ਰਕਾਰ ਜੇ ਕਰਕੇ ਬੈਠ ਜਾਣ, ਨਾਭੀ ਨਾਲ ਨਾਸਾਂ ਲੱਗ ਜਾਣ, ਫਿਰ ਉਹਨਾਂ ਦੇ ਅੰਦਰੋਂ ਖੁਸ਼ਬੂ ਆਉਂਦੀ, ਪਤਾ ਲੱਗ ਜਾਂਦਾ। ਇਸੇ ਪ੍ਰਕਾਰ
ਜਿਉ ਕਸਤੂਰੀ ਮਿਰਗ ਨਾ ਜਾਣੈ।
ਜਿਵੇਂ ਕਸਤੂਰੀ ਦਾ ਨਾਪਾ ਮਿਰਗ ਦੀ ਨਾਭੀ ਵਿੱਚ ਹੀ ਹੁੰਦਾ ਹੈ, ਉਸ ਕਸਤੂਰੀ ਨੂੰ ਹਰਨ ਨਹੀਂ ਜਾਣਦੇ ਵੀ ਜੀਵ ਦੇ ਅੰਤःਕਰਨ ਬੁੱਧ ਰੂਪੀ ਨਾਭੀ ਦੇ ਅੰਦਰ ਹੀ ਪਰਮੇਸ਼ਰ ਦੀ ਭਗਤੀ ਰੂਪ ਕਸਤੂਰੀ ਮਹਿਕ ਹੈ, ਉਸ ਨੂੰ ਇਹ ਜਾਣਦਾ ਨਹੀਂ ਹੈ।
ਭ੍ਰਮ ਦਾ ਭਰਮ ਭੁਲਾਇਆ,
ਇਹ ਜੂਨਾਂ 'ਚ ਭਰਮ ਦਾ ਆਇਆ ਹੈ, ਵਿਸ਼ਿਆਂ ਦੇ ਭਰਮ ਝਾੜਿਆਂ ਦੇ ਨੂੰ ਗ੍ਰਹਿਣ ਕਰਦਾ ਹੈ, ਇਹ ਭਰਮ 'ਚ ਭੁੱਲਿਆ ਰਹਿੰਦਾ ਹੈ। ਜਿੱਥੇ ਚਿੱਤ ਇਕਾਗਰ ਹੋ ਜਾਂਦਾ ਉੱਥੇ ਕਹਿੰਦਾ ਮੈਨੂੰ ਇੱਥੇ ਸੁੱਖ ਪ੍ਰਾਪਤ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ ਭਰਮ ਦਾ ਹੋਇਆ ਜੂਨਾਂ 'ਚ ਭਰਮ ਭਰਮ ਦਾ ਭੁਲਾਇਆ ਹੋਇਆ, ਭਰਮ ਦਾ ਫਿਰਦਾ, ਜੂਨਾਂ 'ਚ ਭਟਕਦਾ ਫਿਰਦਾ ਹੈ।
ਅੰਮ੍ਰਿਤ ਤਜ ਬਿਖ ਸੰਗ੍ਰਹਿ।
ਵੇਖੋ ਅੰਮ੍ਰਿਤ ਨਾਮ ਨੂੰ ਛੱਡ ਦਿੰਦਾ ਹੈ ਤੇ ਵਿਸ਼ਿਆਂ ਦੀ ਵੀ ਉਹਨੂੰ ਇਕੱਠੀ ਕਰਦਾ, ਵਿਸ਼ੇ ਭੋਗਦਾ ਹੈ। ਤਮਾਕੂ ਪੀਣਾ, ਸ਼ਰਾਬ ਪੀਣੀ, ਇਹੋ ਜਿਹੇ ਬਿਓ ਬੁਰੇ ਕੰਮ ਕਰਨੇ, ਭੈੜੇ ਆਚਾਰ ਕਰਨੇ, ਜ਼ਹਿਰਾਂ ਖਾਣੀਆਂ। ਅੱਜ ਕੱਲ੍ਹ ਜਰਦੇ ਫੱਕਦੇ ਆ ਮੁੰਡੇ ਨਵੇਂ ਜਿਹੜੇ ਜੰਮੇ ਐ, ਉਹ ਤਮਾਕੂ ਭਖਣ ਦਾ ਨਾ ਜਰਦਾ ਭਖਣਾ ਕਹਿੰਦੇ ਐ। ਇਹਨੂੰ ਵਿਸ਼ਿਆਂ ਨੂੰ ਇਕੱਠਾ ਕਰਦੇ ਹਨ।
ਕਰਤੈ ਆਪ ਖੁਆਇਆ,
ਕਰਤਾ ਪੁਰਖ ਨੂੰ ਆਪ ਹੀ ਭੁਲਾਤਾ ਹੈ, ਜਿਹਾ ਮੂੰਹ ਸੇ ਹੋਈ ਚਪੇੜ ਮਾਰ ਦਿੱਤੀ ਹੈ।
ਗੁਰਮੁਖ ਵਿਰਲੇ ਸੋਝੀ ਪਈ।
ਕੋਈ ਕੋਈ ਬਿਰਲੇ ਗੁਰਮੁਖ ਹੈ ਜਿਹਨਾਂ ਨੂੰ ਸੋਝੀ ਸਮਝ ਪਈ ਹੈ,
ਤਿਨਾਂ ਅੰਦਰ ਬ੍ਰਹਮ ਦਿਖਾਇਆ।
ਉਹਨਾਂ ਦੇ ਅੰਦਰੋਂ ਹੀ ਮਹਾਰਾਜ ਸਾਨੂੰ ਪ੍ਰਕਾਸ਼ ਕਰਕੇ ਗਿਆਨ ਦਾ ਸ਼ਮਾਦਾਨ ਜਗਾ ਕੇ ਬ੍ਰਹਮ ਆਤਮਾ ਨੂੰ ਅੰਦਰੋਂ ਪ੍ਰਗਟ ਕਰਕੇ ਵਿਖਾਤਾ ਹੈ।
ਤਨ ਮਨ ਸੀਤਲ ਹੋਇਆ,
ਉਹਨਾਂ ਦਾ ਤਨ ਜਿਹੜਾ ਸੀ ਇਹ ਵੀ ਧੌਣੀ ਵੱਲੋਂ ਸੀਤਲ ਹੋ ਗਿਆ, ਮਨ ਵੀ ਵਾਸਨਾ ਵੱਲੋਂ ਸੀਤਲ ਹੋ ਗਿਆ।
ਰਸਨਾ ਹਰ ਸਾਦ ਆਇਆ,
ਰਸਨਾ 'ਚ ਵੀ ਹਰੀ ਦਾ ਰਸ ਉਹਨਾਂ ਨੂੰ ਆ ਗਿਆ ਹੈ।
ਸਬਦੇ ਹੀ ਨਾਉ ਊਪਜੈ।
ਹੇ ਭਾਈ, ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨਾਲ ਹੀ ਹੈ ਤਾਂ ਸਾਰਿਆਂ ਦੇ ਹਿਰਦਿਆਂ 'ਚ, ਪਰ ਗੁਰਾਂ ਦੇ ਉਪਦੇਸ਼ ਨਾਲ ਨਾਮ ਅੰਦਰੋਂ ਭੋਜਦਾ ਪ੍ਰਗਟ ਹੁੰਦਾ ਹੈ, ਨਾਮ ਕਰਕੇ ਉੱਭਰਦਾ ਹੈ।
ਸਬਦੇ ਮੇਲ ਮਿਲਾਇਆ,
ਸ਼ਬਦ ਦੀ ਜਿਹੜੇ ਕਮਾਈ ਕਰਦੇ ਆ ਨਾਮ ਦੀ, ਉਹਨਾਂ ਨੂੰ ਵਾਹਿਗੁਰੂ ਨੇ ਆਪਦੇ ਮੇਲ 'ਚ ਮੇਲ ਲਿਆ ਹੈ।
ਬਿਨ ਸਬਦੈ ਸਭ ਜਗ ਬਉਰਾਨਾ।
ਗੁਰੂ ਸਾਹਿਬ ਦਾ ਸ਼ਬਦ ਕਮਾਏ ਤੋਂ ਬਿਨਾਂ ਸਾਰਾ ਜਗਤ ਕਮਲਾ ਹੋਇਆ ਤੁਰਿਆ ਫਿਰਦਾ ਹੈ।
ਬਿਰਥਾ ਜਨਮ ਗਵਾਇਆ।
ਆਪ ਦਾ ਜਨਮ ਨਿਸ਼ਫਲ ਗਵਾ ਲਿਆ ਹੈ। ਇਸ ਪ੍ਰਕਾਰ
ਅੰਮ੍ਰਿਤ ਏਕੋ ਸ਼ਬਦ ਹੈ,
ਅੰਮ੍ਰਿਤਾਂ ਭਾਈ ਇੱਕ ਗੁਰੂ ਸਾਹਿਬ ਦਾ ਉਪਦੇਸ਼ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ।
ਨਾਨਕ ਗੁਰਮੁਖ ਪਾਇਆ।
ਤੇ ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ ਹੈ। ਜਿਨ੍ਹਾਂ ਗੁਰਮੁਖਾਂ ਨੂੰ ਮਹਾਰਾਜ ਸਾਹਿਬ ਤੋਂ ਅੰਮ੍ਰਿਤ ਨਾਮ ਪਾਇਆ, ਉਹ ਧੰਨ ਯੋਗ ਹਨ, ਉਹਨਾਂ ਨੂੰ ਅੰਮ੍ਰਿਤ ਆਨੰਦ ਇੱਕੋ ਬ੍ਰਹਮ ਦਾ ਆ ਗਿਆ ਹੈ।
ਪੌੜੀ ਸੋ ਹਰ ਪੁਰਖ ਅਗੰਮ ਹੈ,
ਉਹ ਹੇ ਭਾਈ ਹਰੀ ਜਿਹੜਾ ਪੂਰਨ ਹੈ, ਉਹ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੈ।
ਕਹੋ ਕਿਤ ਵਿਧ ਪਾਈਐ।
ਹੇ ਸਤਿਗੁਰੂ, ਕਹੋ ਕਿਹੜੀ ਤਰੀਕੇ ਨਾਲ, ਕਿਹੜੀ ਜੁਗਤੀ ਨਾਲ ਪਾਇਆ ਜਾਵੇ?
ਤਿਸ ਰੂਪ ਨਾ ਰੇਖ ਅਦ੍ਰਿਸ਼ਟ,
ਹੇ ਮਹਾਰਾਜ, ਉਹਦਾ ਰੂਪ ਨਹੀਂ ਜਾਣਿਆ, ਰੂਪ ਨਾ ਰੇਖਾ ਰੰਗ ਕੋ ਤ੍ਰੈ ਗੁਣ ਤੇ ਪ੍ਰਭਿੰਨ, ਰੇਖ ਮੱਛ ਕਛ ਆਦਿਕ ਲਖੀਰ ਨਹੀਂ, ਅਦਿਸ਼ਟ ਨਿਗਾਹ ਚ ਨਹੀਂ ਆਉਂਦਾ, ਦਿਸਣ ਤੋਂ ਰਹਿਤ ਹੈ, ਆਪ ਦ੍ਰਿਸ਼ਟਾ ਹੈ ਤੇ ਦ੍ਰਿਸ਼ਮਾਨ ਪਦਾਰਥਾਂ ਤੋਂ ਅਦ੍ਰਿਸ਼ਟ ਹੈ।
ਕਹੋ ਜਨ ਕਿਉ ਧਿਆਈਐ।
ਹੇ ਜਨੋ, ਦੱਸੋ ਕਿਸ ਪ੍ਰਕਾਰ ਉਹਨੂੰ ਧਿਆਉਣਾ ਕਰੀਏ?
ਨਿਰੰਕਾਰ ਨਿਰੰਜਨ ਹਰ ਅਗਮ,
ਉਹ ਭਾਈ ਨਿਰੰਕਾਰ ਮਹਿਕੀ ਆਕਾਰਾਂ ਤੋਂ ਰਹਿਤ ਹੈ, ਨਿਰੰਜਨ ਮਾਇਆ ਆਕਾਸ਼ ਤੋਂ ਰਹਿਤ ਹੈ, ਹਰੀ ਗਮਤਾ ਤੋਂ ਰਹਿਤ ਹੈ, ਅਗਮ ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਪਾਈ ਦੀ।
ਹਰ ਅਗਮ ਕਿਆ ਕਹਿ ਗੁਣ ਗਾਈਐ।
ਹੇ ਸਤਿਗੁਰੂ, ਕੀ ਕਹਿ ਕੇ ਉਹਦੇ ਗੁਣ ਗਾਉਣਾ ਕਹੀਏ, ਆਪ ਕਿਰਪਾ ਕਰਕੇ ਦੱਸੋ।
ਜਿਸ ਆਪ ਬੁਝਾਏ ਆਪ,
ਤਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਸ ਨੂੰ ਤੂੰ ਪਦ ਲੱਖ ਅਰਥ ਆਪਣਾ ਆਪ ਬੁਝਾ ਦੇਵੇ, ਤੇ ਆਪ ਤਤ ਪਦ ਲੱਖ ਅਰਥ ਰੂਪੀ ਆਪ ਹੀ ਹੈ।
ਸੋ ਹਰ ਮਾਰਗ ਪਾਈਐ।
ਉਹ ਭਾਈ ਹਰੀ ਦੇ ਗਿਆਨ ਭਗਤੀ ਰੂਪੀ ਮਾਰਗ ਨੂੰ ਪਾਈਐ ਪਾਉਂਦੇ ਹੈ। ਮਹਾਰਾਜ ਕਿਸ ਪ੍ਰਕਾਰ ਪਾਉਂਦੇ ਹੈ?
ਗੁਰ ਪੂਰੈ ਵੇਖਾਲਿਆ,
ਸਤਿਗੁਰੂ ਪੂਰਿਆਂ ਨੇ ਕਿਰਪਾ ਕਰਕੇ ਸੁਖਿਆਤ ਕਰਕੇ ਵਿਖਾ ਦਿੱਤਾ ਹੈ।
ਗੁਰ ਸੇਵਾ ਪਾਈਐ।
ਭਾਈ ਸਤਿਗੁਰਾਂ ਦੀ ਸੇਵਾ ਕਰਕੇ ਇਸ ਦਾਤ ਨੂੰ ਪਾਈਦਾ ਹੈ।